ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਵੀਡੀਓ ਦਫ਼ਤਰ ਮੁਰਦਾਬਾਦ, ਵੀਡੀਓ ਦਾ ਮੁਰਦਾਬਾਦ, ਵੀਡੀਓ ਦਾ ਮੁਰਦਾਬਾਦ, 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 ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਵੀਡੀਓ ਦਫ਼ਤਰ ਮੁਰਦਾਬਾਦ, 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 ਵੀਡੀਓ ਦਫ਼ਤਰ ਮੁਰਦਾਬਾਦ, ਵੀਡੀਓ ਦਫ਼ਤਰ ਮੁਰਦਾਬਾਦ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਕਸ਼ਮੀਰ ਸਿੰਘ ਮੈਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਰਮਨ ਕੁਮਾਰ
ਜੀ। ਅੱਜ ਤੁਸੀਂ ਪਿੰਡ ਹਜਾਰਾ ਰਾਮ ਸਿੰਘ ਵਾਲਾ ਵਾਟਰ ਬੱਸ ਕੇ ਜੀ।
ਅਸੀਂ ਨਰੇਗਾ ਵਾਸਤੇ ਇਕੱਠੇ ਹੋਏ ਸੀ। ਅਸੀਂ ਨਾ ਭਰਾਈ ਤੇ ਸਾਡੇ
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰ ਸਿੰਘ ਜੀ।
ਜੀ।
ਸਾਡੇ ਮੇਰੇ ਸਾਬਕਾ ਸਰਪੰਚ ਨੇ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮੇਹਰ ਸਿੰਘ
ਜੀ। ਅੱਜ
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਇੱਕ ਨਵਾਂ ਮਾਮਲਾ ਹੈ ਪਿੰਡ ਹਜ਼ਾਰੇ ਰਾਮ ਸਿੰਘ ਵਾਲਾ, ਜਿੱਥੇ ਦੋ ਧਿਰਾਂ ਜੋ ਕਿ ਨਰੇਗਾ ਵਿੱਚ ਕੰਮ ਕਰਦੀਆਂ ਨੇ, ਆਮੋ ਸਾਹਮਣੇ ਆ ਗਏ ਨੇ। ਇੱਕ ਧਿਰ ਦਾ ਆਰੋਪ ਹੈ ਕਿ ਸਾਡਾ ਜੋ ਡਿਮਾਂਡ ਅਸੀਂ ਦਿੰਨੇ ਹਾਂ ਨਰੇਗੇ ਦੀ, ਸਾਡੀ ਡਿਮਾਂਡ ਕਲੀਅਰ ਨਹੀਂ ਕੀਤੀ, ਸਾਨੂੰ ਕੰਮ ਨਰੇਗਾ ਵਿੱਚ ਨਹੀਂ ਦਿੱਤਾ ਜਾਂਦਾ। ਔਰ ਜਿਹੜੀ ਦੂਸਰੀ ਧਿਰ ਕਹਿਣਾ ਹੈ ਕਿ ਕੰਮ ਬਿਲਕੁਲ ਪ੍ਰੋਪਰ ਮਿਲ ਰਿਹਾ ਹੈ, ਸਾਰਿਆਂ ਨੂੰ ਕੰਮ ਮਿਲ ਰਿਹਾ ਹੈ। ਇਹ ਬੇਬੁਨਿਆਦ ਇਲਜ਼ਾਮ ਲਗਾਏ ਜਾ ਰਹੇ ਹਨ। ਤੇ ਆਓ ਸੁਣਦੇ ਹਾਂ ਗੱਲਬਾਤ ਪਿੰਡ ਵਾਸੀਆਂ ਦੀ, ਕੀ ਕਹਿਣਾ ਇਹਨਾਂ ਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰ ਸਿੰਘ ਜੀ।
ਜੀ।
ਸਾਡੇ ਮੇਰੇ ਸਾਬਕਾ ਸਰਪੰਚ ਨੇ ਜੀ।
ਜੀ।
ਅਸੀਂ ਤਾਂ ਇਹੀ ਮੰਗ ਕਰਨੇ ਆ ਵੀ ਜਿਹੜਾ ਜਿਵੇਂ ਪਹਿਲਾਂ ਕੰਮ ਚੱਲਦੇ ਸੀ, ਸ਼ੁਰੂ ਤੋਂ ਚੱਲਦੇ ਆ ਰਹੇ ਨੇ, ਗਰੀਬਾਂ ਨੂੰ ਕੰਮ ਦਿੱਤਾ ਜਾਣਾ ਚਾਹੀਦਾ ਹੈ। ਇਹ ਨਹੀਂ ਵੀ ਗਰੀਬ ਰਹਿ ਜਾਣ ਤੇ ਅਮੀਰਾਂ ਦੀ ਪਹਿਲਾਂ ਹਾਜ਼ਰੀਆਂ ਭਰੀਆਂ ਜਾਣ। ਆਹ ਵੇਖੋ, ਸਾਰੇ ਗਰੀਬ ਲੋਕ ਖੜੇ ਆ ਮੇਰੇ ਪਿੰਡ ਦੇ, ਜਨਤਾ, ਗਰੀਬ ਲੋਕ, ਇਹਨਾਂ ਦੇ ਨਾਮ ਅਸੀਂ ਤੇ ਕਹਿੰਦੇ ਜਿਵੇਂ ਪਹਿਲਾਂ ਚੱਲਦੇ ਸੀ ਸ਼ੁਰੂ ਤੋਂ, ਇੱਕ ਸਾਂਝੀ ਥਾਂ ਤੇ ਡਿਮਾਂਡ ਭਰੀ ਜਾਵੇ ਤੇ ਸਾਰਿਆਂ ਦੀ ਡਿਮਾਂਡ ਭਰੀ ਜਾਵੇ। ਜਿਨ੍ਹਾਂ ਇੱਕ ਭਰਾਉਣਾ ਇੱਕ ਦੀ ਭਰੀ ਜਾਵੇ, ਜਿਨ੍ਹਾਂ ਦੋ ਭਰਾਉਣਾ ਦੋ ਭਰੇ ਜਾਣ, ਉਹਨਾਂ ਦੇ ਨਾਮ ਕੱਢੇ ਜਾਣ ਤੇ ਉਹਨਾਂ ਨੂੰ ਕੰਮ ਦਿੱਤਾ ਜਾਵੇ।
ਸਰਪੰਚ ਸਾਹਿਬ, ਕੀ ਨੌਬਤ ਆ ਗਈ ਤੁਸੀਂ ਵਾਟਰ ਬਾਕਸ ਦੋ ਢਾਈ ਸੌ ਨਰੇਗਾ ਮਜ਼ਦੂਰਾਂ ਨੂੰ ਇਕੱਠਾ ਕੀਤਾ ਹੈ?
ਨੌਬਤ ਨਹੀਂ ਆਉਣੀ ਸੀ, ਨੌਬਤ ਇਸ ਕਰਕੇ ਆ ਗਈ ਵੀ ਜਦੋਂ ਨਰੇਗਾ ਦੀ ਅਨਾਉਂਸਮੈਂਟ ਹੁੰਦੀ ਹੈ, ਕੁਝ ਆਦਮੀ ਰਹਿ ਜਾਂਦੇ ਆ, ਪ੍ਰਾਂਤ ਕੰਮ ਕਰ ਗਏ ਹੁੰਦੇ ਆ। ਇਹ ਸਿਰਫ ਦੋ ਘੰਟੇ ਭਰਦੇ, ਉਸ ਤੋਂ ਬਾਅਦ ਆਪੋ ਦੇ ਘਰੇ ਚਲੇ ਜਾਂਦੇ ਆ।
ਕੌਣ ਭਰਦੇ ਆ?
ਮੇਟ ਭਰਦੇ ਆ, ਪਿੰਡ ਦੇ ਵਰਕਰ ਹੈਗੇ ਆ।
ਜੀ।
ਤੇ ਉਹ ਆਪਦੇ ਆਪਦੇ ਨਾਂ ਕਢਾ ਕੇ ਮਿਸਟੋਲ ਲੈ ਆਉਂਦੇ ਆ ਤੇ ਗਰੀਬ ਲੋਕਾਂ ਨੂੰ ਲਾਰਾ ਲਾਉਂਦੇ ਆ, ਅੱਜ ਭਰਨੇ ਆ, ਕੱਲ੍ਹ ਭਰਨੇ ਆ। ਹੁਣ ਇਦਾਂ ਹੀ ਸਾਡੇ ਨਾਲ ਹੋਇਆ ਸਾਰੇ ਵਰਕਰਾਂ ਨਾਲ।
ਜੀ।
ਡਿਮਾਂਡ ਮੈਡਮ ਨੂੰ ਮੈਂ ਜਮ੍ਹਾਂ ਕਰਾ ਦਿੱਤੀ ਸੀ, ਮੈਡਮ ਕਹਿੰਦੀ ਤੁਹਾਡਾ ਨਾਂ ਨਿਕਲ ਜਾਏਗਾ, ਪਰ ਇਹਨਾਂ ਨੂੰ ਦ- ਸਿਆਸੀ ਪਾਰਟੀ ਕਰਕੇ ਇਹਨਾਂ ਦਬਾਅ ਪਵਾ ਕੇ ਉਹ ਜਿਹੜੀ ਡਿਮਾਂਡ ਸੀ ਉਹਨਾਂ ਨਾਂ ਨਹੀਂ ਕੱਢੇ ਸਾਡੇ।
ਨਹੀਂ, ਜਿਹੜੀ ਤੁਸੀਂ ਡਿਮਾਂਡ ਕਿਹਨੂੰ ਦਿੱਤੀ ਸੀ?
ਮੈਡਮ ਨੂੰ ਦਿੱਤੀ ਜੀ ਆਰ ਐਸ ਨੇ।
ਹੁਣ ਡਿਮਾਂਡ ਕਿੱਥੇ ਆ ਇਸ ਟਾਈਮ?
ਹੁਣ ਇਸ ਟਾਈਮ ਸਾਨੂੰ ਨਹੀਂ ਪੁੱਛਿਆ ਮੈਡਮ, ਮੈਡਮ ਕਹਿੰਦੀ ਤੁਹਾਡੇ ਪਿੰਡ ਦੇ ਵਰਕਰ ਲੈ ਗਏ ਨੇ।
ਅੱਛਾ। ਵਰਕਰ।
ਤੇ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਬੀਡੀਓ ਦਫ਼ਤਰ ਪਈ ਹੈ ਜੀ।
ਜੀ।
ਅਸੀਂ ਤਾਂ ਇਹੀ ਮੰਗ ਕਰਨੇ ਆ ਵੀ ਉਹ ਜਿਹੜੀ ਡਿਮਾਂਡ ਹੈ ਉਹ ਜਲਦ ਤੋਂ ਜਲਦ ਪਹਿਲਾਂ ਉਹ ਕੱਢੀ ਜਾਵੇ, ਨਹੀਂ ਤਾਂ ਬਿਲਕੁਲ ਕਿਸੇ ਦਾ ਕੰਮ ਨਾ ਚਾਲੂ ਕੀਤਾ ਜਾਵੇ।
ਜੇਕਰ ਤੁਹਾਡੀ ਡਿਮਾਂਡ ਨਹੀਂ ਨਿਕਲਦੀ, ਮੁੜ ਇਹਦਾ ਅਗਲਾ ਐਕਸ਼ਨ ਕੀ
ਅਸੀਂ ਉਸ ਤੋਂ ਬਾਅਦ ਪੁਤਲੇ ਫੂਕਾਂਗੇ ਤੇ ਚੱਕਾ ਜਾਮ ਕਰਾਂਗੇ।
ਜੀ।
ਕਿਸਾਨੀ ਨੂੰ ਨਾਲ ਲੈ ਕੇ ਜਾਵਾਂਗੇ, ਸਾਰੇ ਪਿੰਡ ਦੇ ਨਾਲ ਲੈ ਕੇ ਜਾਵਾਂਗੇ।
ਜੀ।
ਜੇਕਰ ਜੇ ਇਸ ਗਰੀਬ ਬੰਦਿਆਂ ਦਾ ਕੰਮ ਨਹੀਂ ਨਿਕਲਦਾ ਤੇ ਕਿਸੇ ਦਾ ਸਾਡੇ ਪਿੰਡ ਕੰਮ ਨਾ ਚਾਲੂ ਕੀਤਾ ਜਾਵੇ।
ਜੀ।
ਰਾਜ ਰਾਣੀ।
ਜੀ, ਅੱਜ ਤੁਸੀਂ ਪਿੰਡ ਹਜਾਰਾ ਰਾਮ ਸਿੰਘ ਵਾਲਾ ਵਾਟਰ ਬਾਕਸ ਕਿਸ ਕਾਰਨ ਇਕੱਠੇ ਹੋਏ ਹੋ?
ਅਸੀਂ ਨਰੇਗਾ ਵਾਸਤੇ ਇਕੱਠੇ ਹੋਏ ਸੀ।
ਜੀ।
ਅਸੀਂ ਨਾ ਭਰਾਈ ਤਾਂ ਸਾਡੇ ਆਂਦੇ ਨਹੀਂ ਸੀ।
ਜੀ।
ਸਰਪੰਚ ਕੋਲ ਭਰਾਈ ਦਾ, ਇੱਥੇ ਵਾਟਰ ਬਾਕਸ ਭਰਾਈ ਦਾ, ਇੱਥੇ ਨਹੀਂ ਆਂਦੇ, ਕਿਤੇ ਵੀ ਭਰਾਈ ਦਾ ਆਂਦੇ ਨਹੀਂ, ਸਾਡਾ ਨਾਂ ਕੱਟ ਦਿੰਦੇ ਨੇ।
ਨਹੀਂ, ਮਿਸਟਰੋਲ ਤਾਂ ਤੁਹਾਡੇ ਪਿੰਡ ਦਾ ਨਿਕਲਿਆ ਵਾ ਹਜਾਰਾ ਰਾਮ ਸਿੰਘ, ਲੋਕ ਕੰਮ ਕਰ ਰਹੇ।
ਨਿਕਲਿਆ ਹੋਇਆ ਹੈ, ਉਹ ਅੱਧੇ ਨਹੀਂ ਨਿਕਲਿਆ ਹੋਇਆ, ਉਹ ਕਿਹਨਾਂ ਦਾ ਕਢਾਉਂਦੇ ਨੇ? ਉਹਨਾਂ ਦਾ ਕਢਾਉਂਦੇ ਨੇ, ਸਾਡਾ ਨਹੀਂ ਕਢਾਉਂਦੇ, ਸਾਡਾ ਕੱਟ ਦਿੰਦੇ ਨੇ।
ਅੱਛਾ।
ਹਾਂਜੀ, ਤੇ ਮਸਟੋਲ ਦਿੱਤਾ ਜਾਵੇ, ਦਸਾਂ ਦਿਨਾਂ ਦਾ ਕੰਮ ਦਿੱਤਾ ਜਾਵੇ, ਪੰਦਰਾਂ ਦਿਨਾਂ ਦਿੱਤਾ ਜਾਵੇ, ਦੋ ਚਾਰਾਂ ਦਿਨਾਂ ਦਾ ਲਵਾਉਂਦੇ ਨੇ, ਉਦੋਂ ਬਾਅਦ ਬੰਦ ਕੰਮ ਕਰਾ ਦਿੰਦੇ ਨੇ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਕੰਮ ਨਹੀਂ ਮਿਲ ਰਿਹਾ?
ਕੰਮ ਨਹੀਂ ਸਾਨੂੰ ਮਿਲ ਰਿਹਾ।
ਜਿਹੜੇ ਕੰਮ ਲੱਗੇ ਨਹਿਰ ਤੇ ਕੰਮ ਕਰ ਰਹੇ, ਉਹ ਲੋਕ ਕੌਣ ਆ?
ਉਹ ਲੋਕ ਆਪ ਇੱਥੋਂ ਮਸਟੋਲ ਭਰਾ ਤੇ ਲੈ ਜਾਂਦੇ ਆ।
ਅੱਛਾ।
ਹਾਂਜੀ, ਪਿੰਡ ਦੇ ਨੇ ਤੇ ਉਹ ਕੰਮ ਜਾਵਾਂ ਨਹੀਂ ਕਰਦੇ, ਉੱਥੋਂ ਹਾਜ਼ਰੀ ਲਵਾ ਕੇ ਸੰਦੋਖੇ ਵਾਲੀ ਪੁਲ ਕੇ ਜਾ ਕੇ ਹਾਜ਼ਰੀ ਲਵਾ ਕੇ ਤੇ ਇੱਥੇ ਘਰਾਂ ਨੂੰ ਲੈ ਆਉਂਦੇ ਆ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਉੱਥੇ ਕੰਮ ਨਹੀਂ ਕਰ ਰਹੇ, ਹਾਜ਼ਰੀ ਲਵਾ ਕੇ ਵਾਪਸ ਆ ਜਾਂਦੇ ਆ।
ਹਾਂ, ਕੰਮ ਨਹੀਂ ਕਰਦੇ ਉੱਥੇ, ਕੰਮ ਨਹੀਂ ਕਰਦੇ, ਬਸ ਬਹਾ ਕੇ ਤੇ ਲੈ ਆਉਂਦੇ ਨੇ। ਕੰਮ ਉਵੇਂ ਪਿਆ ਹੈ ਨਹਿਰ ਦਾ, ਵੇਖਾ ਜਾ ਸਕਦਾ ਹੈ।
ਜੀ।
ਹਾਂਜੀ।
ਤੇ ਇਹ ਮਿਲੀ ਭੁਗਤ ਕਿਹਦੀ ਹੋ ਸਕਦੀ, ਜਿਹੜੇ ਮ- ਮੰਨ ਲਾ ਵੀ ਇਹਨਾਂ ਦੀ ਹਾਜ਼ਰੀਆਂ ਲੱਗ ਰਹੀਆਂ ਨਹਿਰ ਤੇ ਕੰਮ ਦਾ ਪੂਰਾ ਨਿਗਰਾਨੀ ਹੁੰਦੀ ਹੈ ਜੀ?
ਹਾਂ, ਨਿਗਰਾਨੀ ਹੁੰਦੀ ਹੈ।
ਨਹੀਂ, ਨਿਗਰਾਨੀ ਨਹੀਂ ਹੋ ਰਹੀ ਤਾਂ ਤੁਸੀਂ ਜਿਵੇਂ ਕਹਿ ਰਹੇ ਹੋ।
ਹਾਂ, ਨਿਗਰਾਨੀ ਨਹੀਂ ਹੋ ਰਹੀ, ਉਹ ਨਿਗਰਾਨੀ ਕਰਦੇ ਨਹੀਂ ਜਾ ਕੇ।
ਜੀ।
ਅੱਛਾ, ਹਾਂ, ਉੱਥੋਂ ਪੈਸੇ ਪਾ ਦਿੰਦੇ ਆ ਜਾ।
ਜੀ।
ਹਾਂਜੀ, ਨਿਗਰਾਨੀ ਹੋਵੇ, ਪਤਾ ਲੱਗ ਜਾਵੇ ਵੀ ਕੰਮ ਦੇ ਰਹੇ ਨੇ ਜਾਂ ਕੰਮ ਹੋ ਸਕਦਾ ਹੈ।
ਜੀ।
ਹਾਂਜੀ।
ਕੀ ਮੰਗ ਕਰਨੀ ਚਾਹੁੰਦੇ ਹੋ ਡੀਸੀ ਦਫ਼ਤਰ ਤੋਂ?
ਅਸੀਂ ਮੰਗ ਕਰਦੇ ਨਰੇਗਾ ਲਿਆਉਣੇ ਚਾਹੁੰਦੇ ਆ।
ਜੀ।
ਹਾਂਜੀ।
ਤੁਹਾਡਾ ਕਹਿਣ ਦਾ ਮਤਲਬ ਕੰਮ ਦਿੱਤਾ ਜਾਵੇ।
ਹਾਂ, ਕੰਮ ਦਿੱਤਾ ਜਾਵੇ ਸਾਡਾ। ਅੱਗੇ ਤਿੰਨ ਚਾਰ ਸਾਲ ਕੰਮ ਵਧੀਆ ਚੱਲ ਰਿਹਾ ਹੈ, ਉਦੋਂ ਬਾਅਦ ਨਹੀਂ ਕੰਮ ਚੱਲ ਰਿਹਾ, ਜਦੋਂ ਬਾ- ਪਾਰਟੀ ਬਾਜੀ ਚੱਲ ਰਹੀ ਹੈ।
ਜੀ।
ਹਾਂਜੀ, ਨਵੀਂ ਸਰਕਾਰ ਆਈ ਏ ਤੇ ਕੰਮ ਨਹੀਂ ਸਾਨੂੰ ਦੇ ਰਹੇ, ਚੱਜ ਨਾਲ ਦੇ ਨਹੀਂ ਰਹੇ। ਸਾਡੇ ਬਜ਼ੁਰਗ ਜਾਂਦੇ ਨੇ ਉੱਥੋਂ ਡਿੱਗ ਟਹਿ ਕੇ ਆਉਂਦੇ ਨੇ।
ਜੀ।
ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮੇਹਰ ਸਿੰਘ ਜੀ।
ਜੀ, ਅੱਜ ਪਿੰਡ ਹਜਾਰਾ ਰਾਮ ਸਿੰਘ ਵਾਟਰ ਬੱਸ ਕਿਸ ਕਾਰਨ ਇਕੱਠੇ ਹੋਏ ਹੋ ਮਜ਼ਦੂਰ ਲੈ ਕੇ?
ਇਹ ਕਾਰਨ ਹੋਏ ਵੀ ਸਾਡੇ ਨਾਂ ਅਸੀਂ ਬਰਾਵੀ ਦਾ ਨਾਂ ਲਿਖਾਵੀ ਦਾ ਤੇ ਸਾਡੇ ਨਾਂ ਉਹ ਲਿਸਟ ਮਣੇ ਚ ਕਰਦੇ ਨੇ ਤੇ ਆਦੀ ਆਦੀ ਉਹ ਆਦੇ ਆਦੇ ਬੰਦੇ ਨੂੰ ਭਰ ਲੈਂਦੇ ਨੇ।
ਜੀ। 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 ਜੀ।
ਹਾਂ।
ਕੌਣ ਆਦੇ ਆਦੇ ਬੰਦੇ ਤੇ ਭਰ ਲੈਂਦੇ ਆ?
ਇੱਕ ਤੇ ਹੈਗਾ ਪੰਮਾ ਮੇਟ ਬਣਾ ਵਾ, ਇੱਕ ਕਸ਼ਮੀਰ ਤੇ ਇੱਕ ਹੈਗਾ ਆਪਣਾ ਕੀ ਇਹਦਾ ਨਾਂ ਆ, ਰਮਨ ਰਮਨ ਰਮਨ, ਇਹ ਤਿੰਨ ਜਣੇ ਹੈਗੇ ਨੇ।
ਜੀ। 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 ਅੱਛਾ, ਰਮਨ। ਜੀ। ਜੀ।
ਹਾਂ।
ਜੇਕਰ ਤੁਹਾਨੂੰ ਨਹੀਂ ਕੰਮ
ਇਹ ਆਦੇ ਤਿੰਨਾਂ ਤਿੰਨਾਂ ਜੀਆਂ ਦੇ ਬਾਹਰ ਲੈਂਦੇ ਨੇ, ਸਾਰਿਆਂ ਜੀਆਂ ਦੇ। ਤੇ ਦੂਜੇ ਸਾਰੇ ਜੀਆਂ ਦੇ ਭਾਵੇਂ ਵਿੱਚ ਵੇਖ ਲਓ।
ਅੱਛਾ, ਆਪਦੇ ਸਾਰੇ ਜੀਆਂ ਦਾ ਭਰਦੇ ਆ? ਅੱਛਾ ਜੀ।
ਜਾਂਦਾ ਇੱਕ ਜਣਾ।
ਅੱਛਾ, ਜਾਂਦਾ ਇੱਕ ਜਣਾ।
ਹਾਂ, ਘਰੇ ਕਰ ਲੈਂਦੇ ਨੇ, ਉਹਦਾ ਨਾਂ ਚੜਾ ਲੈਂਦੇ ਨੇ।
ਅੱਛਾ।
ਫੋਟੋ ਕਰ ਲੈਂਦੇ, ਮੁੜ ਲਾਉ ਮੁੜ ਕਰ ਲੈਂਦੇ ਨੇ।
ਤੁਸੀਂ ਇਹਦੀ ਜਾਂਚ ਦੀ ਮੰਗ ਕਰਦੇ ਹੋ?
ਹਾਂ।
ਜਾਂਚ ਹੋਣੀ ਚਾਹੀਦੀ ਹੈ।
ਜਾਂਚ ਹੋਣੀ ਚਾਹੀਦੀ ਤੇ ਨਾ ਸਾਰਿਆਂ ਦੇ ਕਿਹੜੇ ਰਹਿੰਦੇ ਨੇ ਅੱਗੇ ਤਰ੍ਹਾਂ ਨਾ ਸਾਰਿਆਂ ਦੇ ਆਉਣੇ ਚਾਹੀਦੇ ਨੇ।
ਜੀ।
ਹਾਂ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਵੀ ਇਹ ਤੁਹਾਡਾ ਮਸਟਰੋਲ ਨਹੀਂ ਨਿਕਲ ਰਿਹਾ, ਜਿਹੜੇ ਉਹਨਾਂ ਕੋਲ ਅਹ, ਉਹਨਾਂ ਦੇ ਚੇਤੇ ਆ ਉਹਨਾਂ ਦਾ ਮਸਟਰੋਲ।
ਆ ਉਹ ਉਹਨਾਂ ਦੇ ਕਢਾ ਲੈਂਦੇ ਨੇ ਆਦਾ ਆਦਾ।
ਜੀ। ਜੇਕਰ ਤੁਹਾਡਾ ਨਾਮ ਮਸਟਰੋਲ ਨਿਕਲਿਆ ਤਾਂ ਇਸ ਤੋਂ ਬਾਅਦ ਤੁਹਾਡਾ ਕੀ ਐਕਸ਼ਨ ਹੋਵੇਗਾ?
ਅਸੀਂ ਧਰਨਾ ਲਾਵਾਂਗੇ ਹੋਰ।
ਜੀ।
ਧਰਨਾ ਲਾਉਣ, ਚੱਕਾ ਜਾਮ ਕਰਾਂਗੇ।
ਜੀ।
ਵੀਡੀਓ ਦਫ਼ਤਰ ਹੀ ਜਾਵਾਂਗੇ, ਵੀਡੀਓ ਦੇ ਬੂਹਾ ਬੰਦ ਕਰਾਂਗੇ ਅਸੀਂ ਤਾਂ।
ਜੀ।
ਹਾਂ, ਅਸੀਂ ਸਾਰੇ ਉੱਥੇ ਖਲੋਵਾਂਗੇ।
ਜੀ ਜੀ।
ਹਾਂ।
ਤੁਹਾਡਾ ਜੀ?
ਮੇਰਾ ਨਾਮ ਇੰਦਰ ਸਿੰਘ ਹੈ ਜੀ।
ਜੀ, ਪਿੰਡ ਕਿਹੜਾ ਜੀ?
ਪਿੰਡ ਹਜਾਰਾ ਰਾਮ ਸਿੰਘ ਵਾਲਾ।
ਇੱਥੇ ਵਾਟਰ ਬੱਸ ਕਿਸ ਕਾਰਨ ਇਕੱਠੇ ਹੋਏ ਹੋ?
ਇਹ ਤੇ ਇਸ ਕਾਰਨ ਇਕੱਠੇ ਹੋਏ ਜੀ, ਜਿਹੜੇ ਮਜ਼ਦੂਰ ਨੇ, ਜਿਹੜੇ ਪਿਓਰ ਮਜ਼ਦੂਰ ਨੇ, ਦਿਹਾੜੀਦਾਰ, ਉਹਨਾਂ ਦਾ ਕਿਸੇ ਦਾ ਮਸਟਰੋਲ ਵਿੱਚ ਨਾਮ ਨਹੀਂ ਆਉਂਦਾ।
ਜੀ ਜੀ।
ਕਦੇ ਵੀ ਨਹੀਂ ਆਉਂਦਾ।
ਜੀ।
ਤੇ ਕਿੰਨਾ ਕੋਲ ਜਾਇਦਾਦ ਹੈ ਜਾਂ ਕੋਈ ਜ਼ਮੀਨ ਹੈ, ਉਹਨਾਂ ਦੀਆਂ ਲਗਾਤਾਰ ਘਰੇ ਬੈਠੇ ਦੀ ਹਾਜ਼ਰੀਆਂ ਲੱਗੀ ਜਾਂਦੀਆਂ।
ਜੀ।
ਇਹ ਕਿਉਂ ਹੋ ਰਿਹਾ ਹੈ? ਸਰਕਾਰ ਨਹੀਂ ਉਹ ਜਾਂਚ ਨਹੀਂ ਕਰ ਸਕਦੀ?
ਜੀ। ਜੀ।
ਜਿਹੜੇ ਵਿਚਾਰੇ ਦਿਹਾੜੀਦਾਰ ਨੂੰ ਸਵੇਰੇ ਟਿੱਪਣ ਚੱਕਦੇ ਨੇ, ਦਿਹਾੜੀ ਚਲੇ ਜਾਂਦੇ ਨੇ, ਜਿਨ੍ਹਾਂ ਰੋਜ਼ ਕਰਕੇ ਰੋਜ਼ ਖਾਣਾ ਹੈ, ਉਹਨਾਂ ਦੀ ਕਦੇ ਇੱਥੇ ਡਿਮਾਂਡ ਜਦੋਂ ਭਰੀਂਦੀ ਹੈ, ਕੋਈ ਨਹੀਂ ਹਾਜ਼ਰੀ ਨਹੀਂ ਲਾਉਂਦਾ ਕੋਈ।
ਜੀ। ਜੀ।
ਪਹਿਲੀ ਗੱਲ ਤਾਂ ਜੇ ਕੋਈ ਨਾਮ ਵੀ ਆ ਜਾਵੇ ਤਾਂ ਕਹਿੰਦੇ ਜੀ ਤੇਰਾ ਨਾਮ ਨਹੀਂ ਆਇਆ, ਉਹਦੀ ਤਾਂ ਹੋਰ ਬੰਦਾ ਖੜਵਾ ਲੈਂਦੇ।
ਜੀ। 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 ਜੀ।
ਆਪਦੇ ਜਿਹੜੇ ਮੇਟ ਨੇ ਜਾਂ ਕੋਈ ਵੀ ਹੈ, ਤਿੰਨ ਤਿੰਨ ਚਾਰ ਚਾਰ ਜਣਿਆਂ ਦੇ ਨਾਮ ਭਰੇ ਇਹਨਾਂ ਦਾ।
ਮੇਟਾਂ ਦਾ ਨਾਮ ਦੱਸ ਸਕਦੇ ਹੋ?
ਨਾਮ ਨਹੀਂ ਮੈਂ ਦੱਸਦਾ ਕਿਸੇ ਦਾ ਵੀ।
ਜੀ।
ਮੇਟਾਂ ਦਾ ਪਤਾ ਹੀ ਹੈ, ਸਾਰਿਆਂ ਨੂੰ ਪਤਾ ਹੀ ਹੈ ਵੀ ਕਿਹੜੇ ਮੇਟ ਨੇ।
ਅੱਛਾ, ਉਹਨਾਂ ਦੇ ਆਪਦੇ ਘਰ ਦੇ ਪਰਿਵਾਰ ਦੇ ਹਾਜ਼ਰੀ ਲੱਗ ਰਹੀਆਂ ਤੁਹਾਡਾ?
ਪਰਿਵਾਰ ਦੀ ਹਾਜ਼ਰੀਆਂ ਲੱਗ ਰਹੀਆਂ ਨੇ, ਕੋਈ ਆਪਦੇ ਸੱਕੇ ਸੰਬੰਧੀਆਂ ਦੀ ਹਾਜ਼ਰੀਆਂ ਲੱਗ ਰਹੀਆਂ ਨੇ।
ਜੀ।
ਇਹ ਕੀ ਕਰਨੇ ਵੀ ਜਿਹੜੇ ਮਜ਼ਦੂਰ ਨੇ, ਉਹਨਾਂ ਦਾ ਦੋ ਵੀ ਨਹੀਂ ਭਰ ਸਕਦੇ, ਇੱਕ ਹੀ ਭਰਦੇ ਨੇ।
ਅੱਛਾ ਜੀ।
ਤੇ ਉਹਨਾਂ ਦਾ ਵੀ ਕਈ ਵਾਰ ਨਹੀਂ ਨਾਮ ਆਉਂਦਾ ਜੀ, ਨਹੀਂ।
ਜੀ, ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਇਹਦੀ ਜਾਂਚ ਹੋਣੀ ਚਾਹੀਦੀ ਹੈ, ਅੱਜ ਹੀ ਜਾਂਚ ਕਰਾ ਲੈਣ। ਅੱਜ ਹਾਜ਼ਰੀਆਂ ਲੱਗਣ ਤੋਂ ਬਾਅਦ ਵੇਖ ਲੈ, ਅੱਧੇ ਬੰਦੇ ਹੋਣਗੇ ਉੱਥੇ, ਅੱਧੇ ਹੋਣੇ ਨਹੀਂ।
ਜੀ।
ਹਾਜ਼ਰੀਆਂ ਵੇਖਿਆ ਜੀ ਕਿੰਨੀਆਂ ਹੋਣਗੀਆਂ।
ਜੀ ਜੀ।
ਹਾਂ, ਮਸਟਰੋਲ ਚੈੱਕ ਕਰਾ ਲੈਣ।
ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਰਮਨ ਕੁਮਾਰ।
ਜੀ ਵੀਰ ਜੀ, ਜੋ ਪਿਛਲੇ ਦਿਨ ਸਰਪੰਚ ਵੱਲੋਂ ਆਰੋਪ ਤੁਹਾਡੇ ਤੇ ਲਗਾਇਆ ਗਿਆ ਸੀ ਕਿ ਸਾਨੂੰ ਕੰਮ ਨਹੀਂ ਮਿਲਦਾ, ਉਸ ਦੇ ਸਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਜੀ ਪੱਤਰਕਾਰ ਵੀਰ ਦਾ ਜੀ, ਜਿਹੜੇ ਤੁਸੀਂ ਸਾਡੇ ਕੋਲ ਪਹੁੰਚੇ ਹੋ ਜੀ। ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਜੀ ਜੋ ਜੋਗਿੰਦਰ ਸਿੰਘ ਜੀ, ਉਹ ਆਦੇ ਆਪ ਨੂੰ ਸਰਪੰਚ ਕਹਿੰਦਾ ਜੀ, ਕਿਉਂਕਿ ਸਰਪੰਚ ਜੋ ਹੋਏ ਸੀ ਉਹ ਸੀਮਾ ਰਾਣੀ ਦੀ ਵਾਈਫ ਹੈ ਜੀ।
ਜੀ। ਜੀ।
ਕਿਉਂਕਿ ਉਹ ਆਦੇ ਆਪ ਨੂੰ ਸਰਪੰਚ ਬਿਨਾਂ ਕੰਮ ਤੋਂ ਕਹੀ ਜਾਂਦਾ ਜੀ, ਹਰੇਕ ਕੰਮ ਦੇ ਵਿੱਚ ਮੈਂ ਸਰਪੰਚ ਆ, ਮੈਂ ਸਰਪੰਚ ਆ ਜੀ। ਦੂਜੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਜੀ, ਜੋਗਿੰਦਰ ਸਿੰਘ ਦਾ ਜੀ ਜੌਬ ਕਾਰਡ ਪੰਜ ਸੌ ਨੰਬਰ ਜੀ।
ਪੰਜ ਸੌ ਨੰਬਰ ਹੈ?
ਹਾਂਜੀ।
ਠੀਕ ਹੈ ਜੀ।
ਇਹ ਕਹਿ ਰਿਹਾ ਜੀ ਮੈਨੂੰ ਕੰਮ ਨਹੀਂ ਮਿਲਿਆ ਜੀ ਪਿਛਲੇ ਤਿੰਨ ਸਾਲਾਂ ਤੋਂ। ਗਰੀਬ ਬੰਦੇ ਨੇ, ਇਹਦੇ ਕੋਲ ਢਾਈ ਕਿੱਲਿਆਂ ਦੇ ਤਕਰੀਬਨ ਦੇ ਕੋਲ ਜ਼ਮੀਨ ਆਪਦੀ ਹੈ, ਢਾਈ ਕਿੱਲੇ ਜੀ।
ਸਰਪੰਚ ਕੋਲੇ?
ਸਰਪੰਚ ਕੋਲ ਜੀ। ਦੂਜੀ ਗੱਲ ਜੀ, ਇਹਨਾਂ ਦੀ ਜਿਹੜੀ ਵਾਈਫ ਸੀਮਾ ਰਾਣੀ ਸਰਪੰਚ ਹੈ ਜੀ, ਉਹ ਕਦੇ ਵੀ ਨਰੇਗਾ ਦੇ ਵਿੱਚ, ਤੁਹਾਨੂੰ ਵੀ ਪਤਾ ਹੈ ਜੀ, ਤੁਸੀਂ ਪੱਤਰਕਾਰ ਜੇ, ਕਦੇ ਵੀ ਪੈਸਾ ਨਹੀਂ ਲੈ ਸਕਦੀ।
ਜੀ।
ਇਹਦੀ ਖੁਦ ਵਾਈਫ ਨੇ ਜੀ ਵੀਹ ਇੱਕੀ ਦੇ ਵਿੱਚ ਪੇਮੈਂਟ ਲਈ ਹੈ ਜੀ, ਖੁਦ ਇਹਦੀ ਘਰ ਵਾਲੇ ਦੇ ਖਾਤੇ ਪੇਮੈਂਟ ਪਾਈ ਗਈ ਜੀ ਮਨਰੇਗਾ ਦੇ ਵਿੱਚ।
ਕਿੰਨੀ ਪੇਮੈਂਟ ਹੈ ਜੀ?
ਉਹ ਜੀ ਤੁਹਾਨੂੰ ਦੱਸ ਦਿੰਦੇ ਅਸੀਂ, ਸਾਡੇ ਕੋਲ ਪ੍ਰੂਫ ਹੈ ਜੀ, ਜੋ ਆਨਲਾਈਨ ਰਿਕਾਰਡ ਹੈ। ਇਹਨਾਂ ਦੀ ਜੀ ਪੇਮੈਂਟ ਆਈ ਸੀ ਘਰ ਵਾਲੇ ਦੀ ਸੀਮਾ ਰਾਣੀ ਇੱਕ ਪੰਜ ਵੀਹ ਦੇ ਵਿੱਚ ਤੇਰਾਂ ਦਿਨ ਇਕੱਤੀ ਸੌ ਤੇਤੀ ਰੁਪਏ ਸੀਮਾ ਰਾਣੀ ਦੇ ਜੀ।
ਜੀ।
ਫਿਰ ਦੂਜੀ ਪੇਮੈਂਟ ਆਈ ਹੈ ਜੀ ਛੇ ਨੌ ਵੀਹ ਨੂੰ ਤੇਰਾਂ ਦਿਨ ਦੀ, ਫਿਰ ਇਕੱਤੀ ਸੌ ਤੇਤੀ ਰੁਪਏ ਜੀ।
ਜੀ।
ਤੀਜੀ ਪੇਮੈਂਟ ਫਿਰ ਇਹਨਾਂ ਲਈ ਹੈ ਜੀ ਇੱਕ ਨੌ ਵੀਹ ਨੂੰ ਚੌਂਤੀ ਸੌ ਉੱਨੀ ਰੁਪਏ, ਜਿਹੜੀ ਕਿ ਖੁਦ ਸਰਪੰਚ ਨਹੀਂ ਮੌਜੂਦਾ ਸੀ, ਇਹਦੇ ਅਕਾਊਂਟ ਦੇ ਵਿੱਚ ਪੇਮੈਂਟ ਆਈ ਹੈ ਜੀ।
ਜੀ। ਇਹ ਵੀਰੇ, ਜਿਹੜਾ ਪੇਮੈਂਟ ਪਾਈ ਗਈ ਹੈ, ਇਹ ਮਿਸਟਰੋਲ ਕਿੱਥੋਂ ਦਾ ਨਿਕਲਿਆ ਹੈ? ਇਹ ਦੱਸ ਸਕਦੇ ਹੋ?
ਇਹ ਜੀ ਇਹਨੇ ਕੈਟਲ ਸ਼ੈੱਡ ਲਈ ਸੀ, ਉਹ ਵੀ ਇਹਨੇ ਕੈਟਲ ਸ਼ੈੱਡ ਬਣਾਈ ਨਹੀਂ।
ਜੀ।
ਅੱਜ ਵੀ ਤੁਸੀਂ ਮੌਕਾ ਵੇਖ ਲਓ ਜਾ ਕੇ, ਕੈਟਲ ਸ਼ੈੱਡ ਦੀ ਜੀਓ ਟੈਗ, ਕੈਟਲ ਸ਼ੈੱਡ ਦੀ ਫੋਟੋਆਂ ਮੈਚ ਹੋ ਜਾਣ।
ਜੀ। ਜੀ।
ਅਸੀਂ ਉਸ ਚੀਜ਼ ਦੇ ਜ਼ਿੰਮੇਵਾਰ ਹੋਵਾਂਗੇ ਜਿਹਦੇ ਘਰੇ ਕੈਟਲ ਸ਼ੈੱਡ ਹੋਵੇ ਤਾਂ।
ਜੀ ਜੀ।
ਅੱਜ ਇਹਨੇ ਕੈਟਲ ਸ਼ੈੱਡ ਇੱਕ ਮਹੀਨਾ ਪਹਿਲਾਂ ਬਣਾਈਏ, ਉਹ ਵੀ ਜੀਓ ਟੈਗ ਤੋਂ ਦੂਰ।
ਜੀ।
ਉਹਦੀ ਫੋਟੋਆਂ ਤੁਸੀਂ ਮੈਚ ਕਰਾ ਲਓ, ਫਾਈਲ ਨੂੰ ਕੱਢ ਲਓ ਜੀ।
ਜੀ।
ਦੂਜੀ ਗੱਲ ਇਹ ਜੀ, ਇਹ ਕਹਿੰਦਾ ਜੀ ਮੈਨੂੰ ਕੰਮ ਨਹੀਂ ਮਿਲਿਆ, ਸਭ ਤੋਂ ਵੱਡੀ ਗੱਲ, ਕਿਉਂਕਿ ਇਹ ਦਸ ਪੰਦਰਾਂ ਬੰਦਿਆਂ ਨੂੰ ਗੁੰਮਰਾਹ ਕਰਕੇ ਇਹਨੇ ਵੀਡੀਓ ਬਣਾਤੀ ਜੀ।
ਜੀ ਜੀ।
ਉਹ ਵੀ ਤੁਹਾਨੂੰ ਉਹਨਾਂ ਦੇ ਵੀ ਸਾਰਾ ਦਾ ਸਬੂਤ ਦੇਵਾਂਗੇ ਅੱਗੇ। ਇਹ ਕਹਿੰਦਾ ਜੀ ਮੈਨੂੰ ਕੰਮ ਨਹੀਂ ਮਿਲਿਆ। ਅਸੀਂ ਜੀ ਇੱਕ ਡਿਮਾਂਡ ਕੱਢੀ ਸੀ ਜੀ, ਹੁਣ ਥੋੜੇ ਦਿਨ ਪਹਿਲਾਂ ਦੀ ਗੱਲ ਹੈ ਜੀ, ਜਿੰਦੇ ਵਿੱਚ ਸਰਪੰਚ ਇਹ ਜਿਹੜਾ ਕਹਿੰਦਾ ਜੋਗਿੰਦਰ ਸਿੰਘ ਆਦੇ ਆਪ ਨੂੰ, ਇਹ ਜੀ ਖੁਦ ਗਿਆ ਜੀ ਛੇ ਦਿਨ ਕੰਮ ਤੇ, ਨਹਿਰ ਤੇ ਕੰਮ ਸੀ ਨਰੇਗਾ ਦਾ, ਮਿਤੀ ਸੀ ਉੱਨੀ ਸੱਤ ਚੌਵੀ।
ਜੀ। ਜੀ।
ਇਹਦੀ ਕੱਲ ਪਰਸੋਂ ਬਾਈ ਤਰੀਕ ਨੂੰ ਪੇਮੈਂਟ ਪੰਜਾਬ ਨੈਸ਼ਨਲ ਬੈਂਕ ਦਾ ਅਕਾਊਂਟ ਹੈ ਜੀ, ਚੈੱਕ ਕੀਤਾ ਜਾਵੇ, ਚੌਦਾਂ ਸੌ ਨੱਬੇ ਰੁਪਏ ਸਰਪੰਚ ਦੇ ਖੁਦ ਆਏ ਨੇ ਜੀ।
ਜੀ। ਸਰਪੰਚ ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜਿਹੜਾ ਆਦੇ ਆਪ ਨੂੰ ਸਰਪੰਚ ਕਹਿੰਦਾ ਜੀ। ਆ ਲਓ ਜੀ, ਇਹ ਕਹਿੰਦਾ ਮੈਨੂੰ ਕੰਮ ਨਹੀਂ ਮਿਲਿਆ, ਤਿੰਨ ਸਾਲ ਹੋ ਗਏ।
ਜੀ।
ਠੀਕ ਹੈ ਜੀ। ਫਿਰ ਆਪਾਂ ਦੂਜੀ ਗੱਲ ਕਰੀਏ ਜੀ, ਜੇਕਰ ਅੱਗੇ ਆਪਾਂ ਗੱਲ ਕਰੀਏ ਸਨ ਅਹ ਇਹਨੇ ਜੀ ਵੀਹ ਦੇ ਵਿੱਚ ਕੰਮ ਕੀਤਾ ਜੀ ਪੰਜਾਹ ਦਿਨ ਜੋਗਿੰਦਰ ਸਿੰਘ ਨੇ, ਗਿਆਰਾਂ ਹਜ਼ਾਰ ਪੰਜ ਸੌ ਤੇਰਾਂ ਰੁਪਏ ਦੇ ਉਹ ਆਏ ਨੇ ਜੀ।
ਜੀ। ਜੀ।
ਉਸ ਤੋਂ ਬਾਅਦ ਇਹਨੇ ਕੰਮ ਕੀਤਾ ਜੀ ਇੱਕੀ ਦੇ ਵਿੱਚ ਬਿਆਸੀ ਦਿਨ, ਆਹ ਵੇਖੋ ਜੀ ਬਿਆਸੀਆਂ ਦੀ ਹਾਜ਼ਰੀਆਂ ਨੇ ਇਕੱਲੇ ਦੀਆਂ, ਉੱਨੀ ਹਜ਼ਾਰ ਅੱਠ ਸੌ ਬਿਆਲੀ ਰੁਪਏ ਦੇ ਅਕਾਊਂਟ ਚ ਆਏ ਨੇ ਜੀ।
ਜੀ।
ਤੇ ਉਸ ਤੋਂ ਬਾਅਦ ਤੁਸੀਂ ਆ ਜਾਓ ਜੀ ਬਾਈ ਦੇ ਵਿੱਚ ਆ ਜਾਓ ਪੰਤਾਲੀ ਦਿਨ, ਇਹਦਾ ਸਤਾਨਵੇਂ ਸੌ ਬਾਹਠ ਰੁਪਏ ਦੇ ਅਕਾਊਂਟ ਚ ਆਏ ਨੇ ਜੀ।
ਜੀ। ਜੀ।
ਫਿਰ ਤੁਸੀਂ ਵੇਖੋ ਜੀ ਤੇਈ ਦੇ ਵਿੱਚ ਇਕਵੰਜਾ ਦਿਨ ਕੰਮ ਨੇ ਜੋਗਿੰਦਰ ਸਿੰਘ ਦੇ, ਬਾਰਾਂ ਹਜ਼ਾਰ ਚਾਰ ਸੌ ਇੱਕੀ ਰੁਪਏ ਬੰਦੇ ਨੇ ਲੈਣੇ ਜੀ ਤੇਈ ਦੇ ਵਿੱਚ ਪਿਛਲੇ ਸਾਲ ਜੀ।
ਜੀ।
ਅੱਗੇ ਤੁਸੀਂ ਚੌਵੀ ਸ਼ੁਰੂ ਹੋ ਜਾਂਦਾ ਜੀ, ਚੌਵੀ ਦੇ ਵਿੱਚ ਅੱਗੇ ਆ ਕੇ ਜੀ ਇਹਨੇ ਅਹ ਜਿਹੜਾ ਹੁਣ ਇਹਦਾ ਕੰਮ ਚੱਲ ਰਿਹਾ ਜੀ ਨਵਾਂ, ਜਿਹੜਾ ਤੁਹਾਨੂੰ ਅਸੀਂ ਪ੍ਰੂਫ ਦੇ ਰਹੇ ਹਾਂ, ਜਿਹੜੀ ਇਹਦੀ ਪੇਮੈਂਟ ਪਰਸੋਂ ਆਈ ਹੈ ਜੀ, ਉਹਨਾਂ ਨੇ ਟੋਟਲ ਅਜੇ ਨਹੀਂ ਕੀਤਾ ਜੀ, ਚੌਵੀ ਦਿਨ ਦਾ ਕੰਮ ਚੱਲ ਰਿਹਾ ਜੀ, ਤੁਹਾਡੇ ਸਾਹਮਣੇ ਸਾਰਾ ਰਿਕਾਰਡ ਹੈ ਜੀ।
ਹੂੰ। ਜੀ। ਜੀ। ਚੌਦਾਂ ਸੌ ਕਿੰਨੇ ਆ?
ਇਹ ਚੌਦਾਂ ਸੌ ਤੇ ਇਹਦੇ ਨੱਬੇ ਰੁਪਏ ਆਏ ਨੇ ਜੀ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਕਸ਼ਮੀਰ ਸਿੰਘ, ਮੈਂਬਰ ਪੰਚਾਇਤ।
ਜੀ। ਇੱਕ ਨਾ ਸਰਪੰਚ ਵੱਲੋਂ ਆਰੋਪ ਲਾਏ ਗਏ ਨੇ ਵੀ ਕਿ ਸਾਂਝੀ ਥਾਂ ਤੇ ਅਸੀਂ ਐਪਲੀਕੇਸ਼ਨਾਂ ਭਰ ਕੇ ਦਿੱਤੀਆਂ ਸੀ, ਸਾਡਾ ਜਿਹੜਾ ਮਸਟਰੋਲ ਨਹੀਂ ਨਿਕਲਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਆਪਾਂ ਨੂੰ ਤਾਂ ਨਹੀਂ ਪਤਾ।
ਅੱਛਾ ਜੀ, ਤੁਸੀਂ ਨਰੇਗਾ 'ਚ ਲੱਗਦੇ ਹੋ?
ਹਾਂਜੀ।
ਕੀ ਮਤਲਬ ਮੇਟ ਹੋ ਗਏ ਜਾਂ ਮੈਂਬਰ ਤੌਰ ਤੇ?
ਮੇਰੀ ਗੱਲ ਮੈਂਬਰ ਪੰਚਾਇਤ ਹੈ, ਮੈਂ ਤੁਹਾਨੂੰ ਦੱਸਣਾ ਵੀ ਅੱਜ ਤੋਂ ਪਹਿਲਾਂ ਵੀਹ ਪੱਚੀ ਦਿਨ ਪਹਿਲਾਂ ਤੇ ਤੂੰ ਵੀ ਗਿਆ ਸੀ ਤੇ ਖਬਰ ਲੈਣ ਜੋ ਨਹਿਰ ਟੁੱਟੀ ਸੀ।
ਜੀ ਜੀ ਜੀ।
ਅਸੀਂ ਐਸਡੀਓ ਨੂੰ ਮਿਲੇ ਸੀ, ਐਕਸ਼ਨ ਨੂੰ ਮਿਲੇ ਸੀ। ਉਹ ਕਹਿੰਦਾ ਹੈ ਵੀ ਅਸੀਂ ਇਹ ਕਹਿੰਦਾ ਵੀ ਤੂੰ ਨਹਿਰ ਛੱਡੀ ਕਿਉਂ ਹੈ, ਵੀ ਨਹਿਰ 'ਚ ਇੰਨਾ ਪਾਣੀ।
ਜੀ।
ਉੱਥੋਂ ਆਪਾਂ ਨੂੰ ਪਤਾ ਸੀ, ਤੁਸੀਂ ਵੀ ਗਏ ਸੀ ਵੀ ਨਹਿਰ ਟੁੱਟੀ ਸੀ, ਟੁੱਟੀ ਸੀ, ਖਬਰ ਵੀ ਤੁਸੀਂ ਲਾਈ ਸੀ ਹੈ।
ਹਾਂ, ਟੁੱਟੀ ਸੀ ਬਿਲਕੁਲ ਟੁੱਟੀ। ਹਾਂ ਹਾਂ, ਲਾਈ ਸੀ ਲਾਈ ਸੀ।
ਉਹਦੇ ਵਿੱਚ ਤੁਸੀਂ ਵੇਖਿਆ ਸੀ ਵੀ ਕਿੰਨਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਹੋਇਆ ਸੀ।
ਨੁਕਸਾਨ ਹੋਇਆ, ਬਹੁਤ ਜ਼ਿਆਦਾ ਹੋਇਆ। ਹਾਂ।
ਉਸ ਤੋਂ ਬਾਅਦ ਕੀ ਹੋਇਆ, ਉੱਥੇ ਮੌਕੇ ਤੇ ਐਸਡੀਓ ਆਇਆ ਸੀ, ਐਕਸ਼ਨ ਜਈ ਸਾਰੇ ਆਏ ਸੀ।
ਜੀ।
ਅਸੀਂ ਇਹਨਾਂ ਦੇ ਨਹੀਂ ਸਵਾਲ ਜਵਾਬ ਕੀਤਾ ਸੀ ਵੀ ਨਹਿਰ ਅਗਾਂਹ ਸਾਰੀ ਬੰਦ ਪਈ ਹੈ, ਵੀ ਤੁਸੀਂ ਨਹਿਰ ਇੰਨੀ ਛੱਡੀ ਤੇ ਛੱਡੀ ਕਿਉਂ?
ਹੂੰ।
ਅਸੀਂ ਆ ਕੋਈ ਸਫਾਈ ਨਹੀਂ, ਕੁਛ ਨਹੀਂ, ਵੀ ਤੁਸੀਂ ਨਹਿਰ ਛੱਡੀ ਹੈ ਤੇ ਛੱਡੀ ਕਿਉਂ, ਤੇ ਵੀ ਇਸ ਤੋਂ ਬਾਅਦ ਕਿਹੜਾ ਨੁਕਸਾਨ ਹੋ ਗਿਆ, ਤੁਸੀਂ ਨੁਕਸਾਨ ਦੇ ਤੁਸੀਂ ਭਰਾਈ ਕਰੋ।
ਜੀ।
ਉਹ ਕਹਿੰਦੇ ਨਹੀਂ ਜੀ ਸਾਡੇ ਕੋਲ ਸਫਾਈ ਵਾਲੇ ਲੇਬਰ ਕੋਈ ਨਹੀਂ, ਜੋ ਕਹਿੰਦੇ ਸਫਾਈ ਕਹਿੰਦੇ ਨੇ ਕਰਾਈ ਹੈ। ਅਸੀਂ ਇਹ ਗੱਲ ਦਾ ਸਵਾਲ ਜਵਾਬ ਵੀ ਲੇਬਰ ਅਸੀਂ ਦਿੰਦੇ ਹਾਂ ਤੁਹਾਨੂੰ।
ਹੂੰ। ਜੀ।
ਉਹ ਕਹਿੰਦੇ ਤੀਹ ਜਾਂ ਪੈਂਤੀ ਬੰਦੇ ਸਾਨੂੰ ਵੀ ਨਰੇਗਾ ਚ ਲਾ ਦਿਓ ਤੇ ਨਹਿਰ ਸਾਫ਼ ਕਰਾ ਦਿਓ। ਉਸ ਤੋਂ ਬਾਅਦ ਅਸੀਂ ਕੀ ਕੀਤਾ ਵੀ ਤੀਹ ਤੋਂ ਪੈਂਤੀ ਬੰਦੇ ਅਸੀਂ ਲਾ ਤੇ, ਬਾਰਾਂ ਦਿਨਾਂ ਦਾ ਕੰਮ ਸੀ।
ਜੀ। ਜੀ।
ਉਹਦੇ ਵਿੱਚ ਅਸੀਂ ਸੁਬਾਜਕਿਆਂ ਦੀ ਪੁਲ ਤੋਂ ਲੈ ਤੇ ਤੇ ਜੋਧੇ ਦੀ ਪੁਲ ਤੱਕਣ ਨਹਿਰ ਦੀ ਸਫਾਈ ਵਿੱਚੋਂ ਵਿੱਚੋਂ ਜਿਹੜਾ ਘਾਹ ਬੂਟ ਦੀ ਸਭ ਐ ਚੰਗੀ ਤਰ੍ਹਾਂ ਵੱਢ ਦਿੱਤਾ।
ਜੀ। ਜੀ।
ਉਸ ਤੋਂ ਬਾਅਦ ਨਹਿਰ ਫਿਰ ਆ ਗਈ।
ਜੀ।
ਨਹਿਰ ਐ ਇਮਾਨਦਾਰੀ ਨਾਲ ਵਧੀਆ ਚੱਲੀ, ਕੋਈ ਕਿਧਰੋਂ ਟੁੱਟੀ ਨਹੀਂ, ਕੋਈ ਕੁਛ ਨਹੀਂ।
ਜੀ। ਜੀ ਜੀ।
ਵੀ ਪਿੰਡ ਵਾਲਿਆਂ ਦੇ ਰੋਸ ਹੈ ਵੀ ਸਾਡਾ ਨੁਕਸਾਨ ਹੁੰਦਾ ਪਿਆ, ਅਸੀਂ ਉਹਦੇ ਕੰਮ ਕਰਦੇ ਪਏ ਹਾਂ।
ਜੀ।
ਹੱਕ ਸੱਚ ਦੀ ਉਹ ਤੇ ਕਮਾਈ ਕਰਦੇ ਪਏ ਹਾਂ।
ਜੀ ਜੀ।
ਇੰਨੀ ਉਹ ਲੇਬਰ ਤੋਂ ਇੰਨਾ ਕੰਮ ਲੈਂਦੇ ਪਏ ਸੀ ਨੇ ਵੀ ਬਾਕੀ ਦੇ ਤਾਂ ਨਰੇਗਾ ਤੋਂ ਹੁਣ ਮੇਰੀ ਤਿੰਨ ਦੋ ਦਿਨ ਦਾ ਕੰਮ ਚੱਲਿਆ ਪਿੰਡ 'ਚ।
ਹੂੰ ਹੂੰ।
ਇੱਕ ਜਾ ਤੇ ਬ- ਡੱਬ ਦੀ ਬੁਚੜੀ ਵੀ ਵੱਡੀ ਵੀ ਖਾ ਦੋ ਉੱਥੇ ਜਾ ਤੇ ਤੇ ਅਸੀਂ ਦੇਣੇਦਾਰ ਆ।
ਜੀ।
ਉਸ ਤੋਂ ਬਾਅਦ ਇਹ ਸਾਰਾ ਕੰਮ ਹੋ ਗਿਆ ਤੇ ਪਿੰਡ ਵਾਲੇ ਹੁਣ ਹਾਹਾਕਾਰ ਮਚੇ ਕਾਈ ਖੜੇ ਨੇ ਜੀ, ਸਾਡਾ ਨਾਂ ਨਹੀਂ ਆਇਆ, ਫਲਾਣਾ ਹੈ।
ਸਿਰਫ ਦਸ ਤੋਂ ਪੰਦਰਾਂ ਬੰਦੇ ਨੇ ਜੀ।
ਉਹ ਬੰਦੇ ਨਹਿਰ ਦੇ ਵਿੱਚ ਵੀ ਲੱਗੇ ਖੜੇ ਨੇ, ਕਿਹੜਾ ਅੱਜ ਬੋਲਦੇ ਨੇ।
ਉੱਥੇ ਲੱਗੇ ਰਹੇ ਆ।
ਹਾਂ, ਉਹ ਬਾ ਐਸਡੀਓ ਨੇ ਸਾਨੂੰ ਇਹ ਵੀ ਗੱਲ ਕੀਤੀ ਹੈ ਵੀ ਸਾਨੂੰ ਨਾ ਬੰਦੇ ਮੇਨ ਉਹ ਚਾਹੀਦੇ ਨੇ ਜਿਹੜੇ ਸਹੀ ਸਲਾਮਤ ਹੋਏ, ਪੂਰੇ ਕੰਮ ਕਰਦੇ ਜਾਣਦੇ ਹੋਣ ਵੀ ਨਹਿਰ ਦਾ।
ਪੇਮੈਂਟ ਉਹ ਲੈ ਅੱਛਾ। ਜੀ।
ਹੁਣ ਕਿਹੜੀ ਛਿੱਲੋ ਬਈ ਬੋਲਦੀ ਵੀ ਜੌਬ ਕਾਰਡ ਨੰਬਰ ਚੌਦਾਂ ਹੈ ਹੈ ਵੀ ਮੈਂਬਰ ਕਸ਼ਮੀਰ ਸਿੰਘ ਤੇ ਬਾਕੀ ਚਮਚੇ ਨੇ।
ਜੀ।
ਉਹਨੂੰ ਪੁੱਛਿਆ ਜਾਵੇ ਵੀ ਉਹਦੇ ਘਰ ਵਾਲੇ ਦਾ ਇੱਕ ਬਾਂਹ ਦਾ ਅੰਗ ਹੀ ਕੋਈ ਨਹੀਂ, ਉਹਨੂੰ ਨਹਿਰ ਵਾਲੇ ਮਨਜ਼ੂਰ ਕਰਨ ਦੇ?
ਜੀ। ਜੀ।
ਉਸ ਤੋਂ ਬਾਅਦ ਸ਼ੀਲੋ ਬਾਈ ਨੂੰ ਪਿ- ਪਿਛਲੀ ਖਰੀ ਨਹਿਰ ਦੇ ਕੋਲ ਵਿੱਚ ਲਾਇਆ ਸੀ, ਇਹਨੂੰ ਅਠਾਰਾਂ ਦਿਨ ਕੰਮ ਦਵਾਇਆ ਸੀ। ਉਸ ਤੋਂ ਬਾਅਦ ਇਹ ਸਾਰਾ ਦਿਨ ਘਾਹ ਹੀ ਵੱਢਦੀ ਸੀ।
ਅੱਛਾ ਜੀ।
ਕਦੇ ਇਹਨੇ ਕੰਮ ਨਹੀਂ ਤੇ ਡੱਕਾ ਕੋ ਦੋੜਾ ਕੀਤਾ ਸੀ।
ਜੀ।
ਤੇ ਇੱਥੇ ਕਹਿੰਦੀ ਮੈਨੂੰ ਨਰੇਗਾ ਦਾ ਕੰਮ ਨਹੀਂ ਮਿਲਦਾ ਜੀ, ਫਲਾਣਾ। ਕਹਿੰਦਾ ਉਹਦਾ ਆਪ ਮੁੰਡਾ ਦਾ ਮਾਸਟਰ ਹੈਗਾ।
ਜੀ।
ਇਹ ਤਾਂ ਨਹੀਂ ਵੀ ਕਿਹੜਾ ਅਸਲੀ ਨਾ ਦਾ ਕਰਦਾ ਵੀ ਚੁੱਲ੍ਹਾ ਹੀ ਨਹੀਂ ਜਲਦਾ ਪਿਆ ਤੇ ਕਿਹੜਾ ਵੀ ਆਂਦੀ ਮੈਨੂੰ ਕੰਮ ਨਹੀਂ ਮਿਲਦਾ ਜੀ ਫਲਾਣਾ।
ਜ਼ਿਆਦਾ ਤਾਂ ਸਰਪੰਚ ਵੱਲੋਂ ਆਰੋਪ ਲਾਇਆ ਗਿਆ ਵੀ ਮੈਂ ਐਪਲੀਕੇਸ਼ਨਾਂ ਭਰ ਕੇ ਦਿੱਤੀ ਸੀ, ਡਿਮਾਂਡ ਮੇਰੀ ਵੀ ਡਿਮਾਂਡ ਨਹੀਂ ਨਿਕਲੀ।
ਨਹੀਂ, ਆਪਾਂ ਨੂੰ ਉਸ ਬਾਰੇ ਨਹੀਂ ਪਤਾ ਸਰਪੰਚ ਬਾਰੇ ਵੀ ਉਹਨੇ ਭਰੀਆਂ ਨੇ ਕਿ ਨਹੀਂ ਭਰੀਆਂ, ਵੀ ਆਪਣੇ ਕੋਲ ਇਹ ਗੱਲ ਨਾ ਆਈ, ਨਾ ਇਹਨਾਂ ਮਨਵਾਈ ਤੇ ਨਾ ਉਹਦੇ ਮਨਵਾਈ।
ਜਦੋਂ ਐਪਲੀਕੇਸ਼ਨਾਂ ਭਰੀਆਂ ਸੀ ਤੁਸੀਂ ਕਿੱਥੇ ਸੀ?
ਹਾਂ, ਮੈਂ ਹੈਗਾ ਹੀ ਕੋਈ ਨਹੀਂ ਸੀ।
ਅੱਛਾ।
ਮੈਂ ਤਾਂ ਆਵਦੇ ਬਾਹਰ ਖੇਤ ਹੈਗਾ ਸੀ ਤਾਂ ਵੀ ਜਦੋਂ ਐਪਲੀਕੇਸ਼ਨ ਭਰੀਚੀਆਂ ਸੀ।
ਅੱਛਾ ਅੱਛਾ। ਜੀ।
ਮੈਂ ਨਹੀਂ ਇੱਥੇ ਹੈਗਾ ਸੀ।
ਜੀ, ਮਤਲਬ ਤੁਹਾਡੇ ਕਹਿਣ ਦੇ ਮੁਤਾਬਕ ਪਿੰਡ ਨੂੰ ਪੂਰਾ ਕੰਮ ਮਿਲ ਰਿਹਾ ਹੈ।
ਹਾਂ, ਪਿੰਡ ਨੂੰ ਕੰਮ ਮਿਲ ਰਿਹਾ, ਕੋਈ ਮਾੜਾ ਮੋਟਾ ਰਹਿ ਵੀ ਜਾਂਦੇ ਨੇ ਜੀ। ਕਿਆ ਸ਼ੱਕ ਵੀ ਇੱਕ ਮੇਰੀ ਗੱਲ ਤੁਹਾਨੂੰ ਪਿਛਲੇ ਸਾਲ ਹੁਣ ਮੇਰੀ ਗੱਲ ਕਈ ਹੁਣ ਵਿੱਚ ਬੋਲਦੇ ਪਏ ਨੇ, ਉਹ ਆਂਹਦੇ ਨੇ ਸਾਨੂੰ ਕੰਮ ਨਹੀਂ ਮਿਲਿਆ। ਇੱਕ ਸੌ ਤਰਾਨਵੇਂ ਜੌਬ ਕਾਰਡ ਨੰਬਰ ਹੈ।
ਅੱਛਾ ਜੀ।
ਉਹਦਾ ਜੌਬ ਕਾਰਡ 'ਚ ਨਾਮ 'ਚ ਆਇਆ ਵੀ ਹੋਇਆ ਸੀ, ਉਹ ਖੁਦ ਨਹੀਂ ਲੱਗੀ, ਕਹਿੰਦੀ ਮੈਂ ਝੋਨਾ ਲਾਣਾ ਹੈ।
ਅੱਛਾ ਜੀ।
ਮੈਂ ਉਹਨੂੰ ਕਿਹਾ ਵੀ ਸੀ ਤੇਰਾ ਨਾਂ ਆਇਆ ਵੀ ਇਸ ਤਰ੍ਹਾਂ ਤੁਸੀਂ ਕੰਮ ਲੱਗ ਪਓ ਫਿਰ ਕੀ ਹੈ।
ਅੱਛਾ ਜੀ।
ਉਹ ਕਹਿੰਦੇ ਨਹੀਂ ਜੀ, ਅਸੀਂ ਤਾਂ ਇਹ ਝੋਨਾ ਲਾਉਂਦੇ ਵੀ ਸਾਨੂੰ ਤਾਂ ਹਜ਼ਾਰ ਹਜ਼ਾਰ ਰੁਪਏ ਦਿਹਾੜੀ ਬਣਦੀ, ਅਸੀਂ ਇੱਥੇ ਦੋ ਸੌ ਨਾਲ ਕੀ ਕਰਨਾ।
ਅੱਛਾ ਜੀ।
ਇਹੋ ਜਿਹੇ ਤਾਂ ਲੋਕ ਨੇ। ਉਦੋਂ ਨਾਂ ਵੀ ਆ ਜਾਂਦਾ, ਫਿਰ ਲੱਗਦੇ ਵੀ ਨਹੀਂ, ਵਹਿੰਦੇ ਨੇ ਵੀ ਇੱਧਰ ਜ਼ਿਆਦਾ ਪੈਸੇ ਨੇ ਉੱਧਰ ਹੋ ਜਾਂਦੇ। ਜਦੋਂ ਵਿਹਲੇ ਟਾਈਮ ਜਾਂ ਤਾਂ ਕਹਿਣ ਕਹਿਣ ਵੀ ਵਿਹਲੇ ਟਾਈਮ ਆਪਾਂ ਨਰੇਗਾ ਲਾਈਏ ਕਰੀਏ, ਜਦੋਂ ਸਾਰੀ ਦੁਨੀਆ ਵਿਹਲੀ ਹੁੰਦੀ ਹੈ, ਕੋਈ ਸੀਜ਼ਨ ਨਹੀਂ ਹੁੰਦਾ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਆਪਾਂ ਬਸ ਇਹੋ ਹੀ ਕੁਝ ਕਹਿਣਾ ਚਾਹੁੰਦੇ ਹਾਂ।